ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ, ਠੀਕ ਠਾਕ ਹੋ? ਲਓ ਜੀ, ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਅੱਜ ਕਰਦੇ ਹਾਂ ਘਰ ਦੇ ਕੰਮ ਕਾਰ ਮਾੜੇ ਮੋਟੇ। ਲਓ ਜੀ, ਮੀਂਹ ਪਿਆ ਅੱਜ ਸਵੇਰੇ ਥੋੜ੍ਹਾ ਜਿਹਾ। ਇੱਥੇ ਬੀਜਣੇ ਦੇ ਆਪਾਂ ਨੇ ਜਿਹੜੀ ਉਹ ਕਿਹਾ ਤਾ ਵੀ ਪਾਲਕ ਧਨੀਆ ਵਗੈਰਾ ਘਰ ਵਾਸਤੇ ਬੀਜ ਦਈਏ। ਹਾਲੇ ਗਿੱਲਾ ਹੋ ਗਿਆ ਇਹ। ਹੁਣ ਦੇਖਦੇ ਹਾਂ ਬੱਤ ਆਏ ਤੇ ਫਿਰ ਬੀਜੂਗੇ ਇਹਨੂੰ। ਉਦੋਂ ਕੱਖ ਪਿੰਡਾ ਸਾਫ਼ ਕਰਤਾ ਤਾ, ਹੁਣ ਇਹਦੀ ਗਡਾਈ ਕਰਕੇ ਚੰਗੀ ਤਰ੍ਹਾਂ ਫਿਰ ਬੀਜੂਗੇ ਜੀ ਉਰੇ। ਬਾਕੀ ਅੱਜ ਧੁੱਪ ਬਹੁਤ ਜ਼ਿਆਦਾ ਏ। ਇਹ ਕੱਲ੍ਹ ਜਦ ਮੈਂ ਮੰਡ ਵਾਲੇ ਖੇਤਾਂ ਕੰਨੀ ਨੂੰ ਗਿਆ ਤਾਂ ਘਰ ਤੇ ਫੋਨ ਆ ਗਿਆ, ਕਹਿੰਦੇ ਵੀ ਇਨਵੇਟਰ ਧੂੰਆਂ ਕੱਢਦਾ ਬਹੁਤ। ਉਹਨੂੰ ਪਤਾ ਨਹੀਂ ਕਿਆ ਹੋਇਆ ਉੱਥੇ, ਪਤਾ ਨਹੀਂ ਪੱਖੇ ਦੀ ਤਾਰ ਸ਼ਾਰਟ ਹੋ ਗਈ ਕੋਈ, ਪਤਾ ਨਹੀਂ ਇਨਵੇਟਰ ਦੀ ਤਾਰ ਸ਼ਾਰਟ ਹੋਈ ਹੈ। ਉਹ ਵੀ ਮਿਸਤਰੀ ਨੂੰ ਦਿਖਾਉਣੀ ਪੈਣੀ ਹੈ। ਦੇਖਦੇ ਜੀ ਹੁਣ ਜਾਂਦੇ ਉੱਧਰ ਤਾਏ ਕੰਨੀ, ਲੱਗਿਆ ਵਾ ਕਾਕਾ ਮਿਸਤਰੀ ਗੀਜ਼ਰ ਸਵਾਰਨ, ਉਹਨੂੰ ਬੁਲਾ ਕੇ ਲਿਆਉਂਗਾ, ਉਹਨੂੰ ਦਿਖਾਉਣਾ ਵੀ ਕੀ ਹੋਇਆ ਉਹਨੂੰ ਫਿਰ। ਚੰਗਾ ਜੀ, ਚਲੋ ਚੱਲਦੇ ਹਾਂ ਹੁਣ ਤਾਏ ਕੰਨੀ ਜਾ ਕੇ ਦੇਖਦੇ ਹਾਂ ਤੇ ਨਾਲੇ ਮਿਲਦੇ ਹਾਂ ਕਾਕੇ ਨੂੰ।
ਟਕੋਨਾ ਨਹੀਂ।
ਲਓ ਜੀ, ਮਿਲੋ ਕਾਕੇ ਨੂੰ, ਅੱਜ ਫੇਰ ਆ ਗਿਆ ਇਹ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਫੇਰ ਆ ਗਏ ਅੱਜ ਆਪਾਂ।
ਹੁਣ ਇਹ ਇਕੱਲੇ ਕਰ ਜਾਂਦੇ, ਇਹਨੂੰ ਨਿਬੇੜ ਜਾਂਦਾ।
ਕੱਲ ਫਿਰ ਐਲੀਮੈਂਟ ਹੈ ਨਹੀਂ ਤਾਂ ਐਲੀਮੈਂਟ ਨਵਾਂ ਲਿਆਉਣਾ ਪੈਣਾ ਤਾ।
ਅੱਛਾ, ਠੀਕ ਹੈ।
ਹਾਂ, ਹਜੇ ਸੀਜ਼ਨ ਹੋਇਆ ਨਹੀਂ ਨਾ ਸ਼ੁਰੂ। ਇਹਨਾਂ ਨੂੰ ਲੋੜ ਦੀ ਇਹਨਾਂ ਨੇ ਤਾਂ ਕਰਕੇ ਪਹਿਲਾਂ ਸ਼ੁਰੂ ਕੰਮ ਆਪਣਾ ਠੀਕ ਕਰਾ ਲਿਆ।
ਹਾਂ, ਇਹ ਤਾਂ ਹੈ।
ਵਧੀਆ, ਨਾਲੇ ਤਸੱਲੀ ਬਖਸ਼ ਹੋ ਜੂਗਾ ਆਪਣਾ।
ਹਾਂ, ਇਹ ਤਾਂ ਹੈ। ਹੁਣ ਇਹ ਲਿਆਂਦੀ ਹੈ,
ਨਵੀਂ ਲਿਆਂਦੀ ਨਵੀਂ।
ਯਾਨੀ ਆਪੇ ਤੋੜ ਕੇ ਕੰਮ ਛੇੜਤਾ ਕੱਲ।
ਜੋ ਮਰਜ਼ੀ ਸਮਝੀ ਜਾ ਬਿੰਦਰ।
ਹਾਂ,
ਉਹ ਸੜੀ ਵੀ ਤੀ, ਉਹਦੇ ਕਰਕੇ ਨਟ ਵੀ ਜਾਮ ਹੋਏ ਵੇ ਤੇ ਪਾਣੀ ਨਿਕਲ ਗਿਆ ਬਾਹਰ ਨੂੰ।
ਅੱਛਾ
ਅੱਜ ਆਪਾਂ ਨੇ ਪਾ ਦੇਣੀ ਨਵੀਂ ਇਹ।
ਅੱਛਾ, ਹੁਣ ਇਹ ਪਹਿਲਾਂ ਇਹਨੂੰ ਫਿੱਟ ਕਰਕੇ ਬਾਅਦ ਚ ਪੈ ਜੂਗੀ ਇਹ।
ਆ ਬਾਅਦ ਚ ਪੈ ਜੂਗੀ ਥੱਲੇ।
ਲਓ ਜੀ, ਅੱਜ ਆਇਆ ਫਿੱਟ ਕਰਨ ਇਹ।
ਕਾਕਾ ਵੀ ਮਾੜੀ ਜਾਂਦੀ ਉਹ ਵੀ ਦੇਖੀ ਫਿਰ ਜਾਣ ਤੇ।
ਲਓ ਵੀ ਕਾਕਾ, ਰੈਗੂਲੇਟਰ ਦਾ ਨੁਕਸ ਤਾਂ ਫਿਰ ਯਾਨੀ ਇਨਵੇਟਰ ਠੀਕ ਆ ਹੁਣ?
ਰੈਗੂਲੇਟਰ ਦਾ ਜੀ। ਇਨਵਰਟਰ ਠੀਕ ਆ।
ਚਲੋ, ਇਨਵੇਟਰ ਬਚ ਗਿਆ ਜੀ। ਇੱਥੇ ਧੂੰਆਂ ਨਿਕਲਦਾ, ਕੱਲ੍ਹ ਤਾਂ ਧੂੰਆਂ ਧਾਰ ਹੋ ਗਿਆ ਤੇ ਇੱਕ ਵਾਰ ਖਾਸਾ ਧੂੰਆਂ ਕੱਢਿਆ।
ਉਹ ਰੈਗੂਲੇਟਰ ਦੇ ਵਿੱਚ ਨਾ ਕਪੈਸਿਟਰ ਹੁੰਦਾ, ਉਹ ਜਲ ਗਿਆ ਉਹ।
ਅੱਛਾ, ਇਹਨਾਂ ਨੇ ਫਿਰ ਜਦੋਂ ਮੈਂ ਇਸੋਂ ਚੱਕਦੀ ਆ ਨਾ ਸੋਕਰ।
ਹੂੰ। ਨਾ, ਉਹ ਕੋਈ ਚੱਲ ਇੰਨਾ ਹੈ ਨਹੀਂ ਤਾਂ।
ਹਾਂ ਹਾਂ
ਚੱਲ ਵਧੀਆ, ਫਿਰ ਵੀ ਮੇਨ ਸਵਿੱਚ ਚੱਕ ਤੀ।
ਹਾਂ, ਮੈਂ ਇਸੋਂ ਚੱਕਤੀ ਉੱਤੇ, ਚੱਲ ਇੰਨੇ 'ਚ ਫਰਕ ਪੈ ਗਿਆ।
ਹੂੰ।
ਤੇ ਅਸੀਂ ਪੱਖਾ ਵੀ ਨਹੀਂ ਚਲਾ ਕੇ ਦੇਖਿਆ ਡਰਦਿਆਂ ਨੇ।
ਅੱਛਾ ਜੀ।
ਹਾਂ, ਸ਼ਾਮ ਨੂੰ ਵੀ ਨਹੀਂ ਚਲਾਇਆ ਇਹ ਗੱਲ। ਮੈਂ ਕਿਹਾ ਜਾਂ ਸਵੇਰੇ ਆਊਗਾ ਕਾਕਾ ਵੀ ਇਹ ਦਿਖਾਉਂਗੇ।
ਤੇ ਹੁਣ ਉਧਰ ਜਾਣਾ ਗੀਜ਼ਰ ਸਵਾਰਨ?
ਗੀਜ਼ਰ ਸਵਾਰਨ ਜਾਉਂਗੇ।
ਠੀਕ ਆ, ਜਿਹੜਾ ਕੱਲ੍ਹ ਦਾ ਕੰਮ ਰਹਿੰਦਾ ਉਹਦਾ ਹੈ।
ਕੱਲ੍ਹ ਦਾ ਰਹਿੰਦਾ ਪੈਂਡਿੰਗ।
ਠੀਕ ਹੈ, ਕਿਆ ਪਿਆ ਉਹਦਾ?
ਐਲੀਮੈਂਟ।
ਐਲੀਮੈਂਟ।
ਐਲੀਮੈਂਟ ਪਿਆ ਉਹਦਾ।
ਅੱਛਾ, ਨਹੀਂ ਉਹ ਪਾ ਕੇ ਹੁਣ ਸਰ ਜੂਗਾ ਇਹਨਾਂ ਦਾ ਐਲੀਮੈਂਟ ਵੀ।
ਐਲੀਮੈਂਟ ਪਾ ਕੇ ਸਰ ਜਾਣਾ।
ਠੀਕ ਹੈ, ਇਹ ਵੀ ਖਾਸੇ ਮਹਿੰਗੇ ਆਉਂਦੇ ਹੋਣੇ ਸਮਾਨ, ਹੈ ਨਾ?
ਐਲੀਮੈਂਟ ਹਾਂ, ਵਧੀਆ ਘਟੀਆ ਦਾ ਫਰਕ ਹੁੰਦਾ, 300 ਰੁਪਏ ਦਾ ਵੀ ਹੈ।
ਅੱਛਾ।
ਉਸ ਤੋਂ ਮਹਿੰਗਾ 450 ਰੁਪਏ ਦਾ ਵੀ ਹੈ ਜੀ।
ਠੀਕ ਹੈ। ਜਿਹੜੀ ਹੁਣ ਕੋਈ ਵੀ ਚੀਜ਼ ਹੈ ਨਵੀਂ ਨਾਲੋਂ ਮੈਂ ਰਿਪੇਅਰ ਮਹਿੰਗੀ ਪੈਂਦੀ ਹੈ।
ਰਿਪੇਅਰ ਮਹਿੰਗੀ ਪੈਂਦੀ ਹੈ।
ਹਾਂ। ਲਓ ਜੀ, ਇਹ ਤਾਂ ਗਿਆ ਤਾਂ ਹੁਣ ਬਚ। ਕਾਕੇ, ਤੇਰਾ ਧੰਨਵਾਦ ਬਹੁਤ ਬਹੁਤ। ਚਲੋ ਹੁਣ ਜਾਂਦੇ ਆ ਉਧਰ ਨੂੰ, ਤਾਏ ਦਾ ਗੀਜ਼ਰ ਜਿਹੜਾ ਕੱਲ੍ਹ ਦਾ ਖੋਲ੍ਹਿਆ ਵਾ ਤਾ।
ਤਾਏ ਦਾ ਗੀਜ਼ਰ ਕਰਕੇ ਆਉਣਾ।
ਉਹ ਕਰਦੇ ਆ ਹੁਣ ਜਾ ਕੇ ਫਿੱਟ, ਉਹ ਦਿਖਾਉਂਦੇ ਆ ਵਿੱਚ ਇਹ ਕਿਵੇਂ ਫਿੱਟ ਕਰਦਾ ਉਹਨੂੰ। ਲਓ ਜੀ, ਮੀਂਹ ਲੱਗ ਗਿਆ ਪੈਣ ਅੱਜ। ਆਹ ਤਾਂ ਗੁੰਮ ਸੁੰਮ ਜਿਹਾ ਹੀ ਆ ਗਿਆ ਅੱਜ, ਇਹਦਾ ਪਤਾ ਵੀ ਨਹੀਂ ਲੱਗਣ ਦਿੱਤਾ ਜਦ ਆ ਗਿਆ। ਲਓ ਜੀ, ਮਿਲੋ ਮੇਥੀ ਨੂੰ। ਮਿੱਤਰ ਬਾਈ, ਸਰਬਜੀਤ।
ਸਾਰਿਆਂ ਨੂੰ।
ਵਿਹਲੇ ਕਰਤੇ ਆ ਜਮਾਂ ਹੀ, ਹੈਂ?
ਵਿਹਲੇ ਮੀਂਹ ਨੇ ਕਰਤਾ, ਬੁਲਬੁਲੀਆਂ ਵਾਲਾ ਮੀਂਹ ਲੱਗ ਗਿਆ ਪੈਣ।
ਵਧੀਆ। ਮੀਂਹ ਵੀ ਪੂਰਾ ਜ਼ੋਰ ਦਾ ਹੈ ਨਾ। ਬੱਲੇ ਬੱਲੇ ਬੱਲੇ।
ਐਨ ਪੂਰਾ ਮੀਂਹ ਹੈ।
ਇਹ ਵੈਸੇ ਜ਼ਰੂਰਤ ਹੁਣ ਹੈ ਨਹੀਂ ਸੀ ਇੰਨੀ ਉਦਾਂ।
ਹੈਂ?
ਮੈਂ ਉਦਾਂ ਹੈ ਨਹੀਂ ਸੀ ਇੰਨੀ ਜ਼ਰੂਰਤ ਇਹਦੀ ਹੁਣ, ਚਲੋ ਪਤਾ ਨਹੀਂ ਇੰਦਰ ਦੇਵਤੇ ਨੂੰ ਕਿਆ ਦਿਖਦਾ। ਮੈਂ ਕਹਿੰਦਾ ਇੰਦਰ ਦੇਵਤੇ ਨੂੰ ਉੱਪਰ ਤੇ ਮੈਨੂੰ ਲੱਗਦਾ ਮਹਾ ਕਿਆ ਕਰਨਾ ਪਿਆ ਆਪਣਾ ਹਰਮਨ।
ਹਾਂ।
ਇੰਦਰ ਦੇਵਤੇ ਨੂੰ ਉੱਪਰ ਤੇ ਐਂ ਲੱਗਦੇ ਧਾਨ ਸੁੱਕ ਪੀਲੇ ਪੀਲੇ ਜਿਹੇ ਹੋਣ ਲੱਗ ਗਏ ਵੀ ਪਤਾ ਨਹੀਂ ਸੋਕਾ ਹੀ ਪੈ ਗਿਆ, ਹੈ ਨਾ? ਤਾਂ ਕਰਕੇ
ਅੱਛਾ, ਉਹ ਨਾ ਅੱਜ ਕੋਈ ਘੋਰੀ ਨਹੀਂ ਹੈਗੀ, ਲੱਸੀ ਨਹੀਂ ਹੈਗੀ। ਹਾਂ, ਜਮਾਂ ਹੀ ਆਰਾਮ ਜਿਹੀ
ਇਹ ਗੱਲ ਹੈਗੀ। ਉਦਾਂ ਬੱਦਲਵਾਈ ਤੇ ਮਹਿਸੂਸ ਹੋ ਰਿਹਾ ਵੀ ਸ਼ਾਇਦ ਆਊਗਾ।
ਅੱਛਾ, ਗਰਮੀ ਵੀ ਹੈਗੀ ਸਵੇਰੇ ਬੈਠੇ ਤੇ ਅੱਜ।
ਹਾਂ, ਮਾੜਾ ਮਾੜਾ ਹੈਗਾ ਤਾਂ ਥੋੜਾ ਜਿਹਾ। ਖਾਸਾ ਪੈ ਗਿਆ, ਖਾਸਾ ਤੇਜ਼ ਆ ਮੀਂਹ।
ਜਿੰਨਾ ਕੁ ਆਪਣੇ ਮੈਂ ਪਰਸੋਂ ਪਿਆ ਤਾਂ, ਇੰਨਾ ਪੈ ਲਿਆ ਇਹ।
ਇੰਨਾ ਪੈ ਗਿਆ।
ਹਾਂ, ਜਿੰਨਾ ਲੰਬੇ ਟਾਈਮ ਪਿਆ ਤਾਂ ਉਦੋਂ।
ਲਓ ਵੀ ਹਵਾ ਵੀ ਆ ਗਈ।
ਹਵਾ ਨਾ ਆਵੇ ਗੱਲ।
ਉਹੀ ਤਾਂ ਗੱਲ ਕਰਦਾ ਮੈਂ ਅੱਜ ਸਵੇਰੇ।
ਹਵਾ ਤਾਂ ਗੰਨਿਆਂ ਨੂੰ।
ਹਾਂ, ਵੀ ਜੇ ਤੇਜ਼ ਹਵਾ ਚੱਲ ਪਵੇ ਨਾ, ਫਿਰ ਤਾਂ ਬਹੁਤ ਔਖਾ ਹੋਣਾ। ਜਿਹੜੇ ਡੀ ਕਲਰ ਹੋ ਜਾਣੇ ਨੇ, ਡੀ ਕਲਰ ਧਾਨਾਂ ਨੇ, ਜੇ ਹਵਾ ਚੱਲਦੀ ਹੈ।
Discolour.
Discolour, D colour.
ਹਾਂ।
ਹਵਾ ਫਿਰ ਨਾਲ ਮਾਰਦੇ ਨੇ ਇੱਕ ਦੂਏ ਦੇ ਬਾਅਦ।
ਉਹ ਗੱਲ ਵੱਢਣੀਆਂ ਫਿਰ। ਅੱਛਾ, ਹੁਣ ਧਾਨ ਨਸਾਰੇ ਪਰ ਵੀ ਜ਼ਿਆਦਾ ਹੈ ਹੁਣ।
ਹੁਣ ਤਾਂ ਪੂਰੇ ਨਸਾਰੇ ਪਰ ਹੈ ਨਾ।
ਹਾਂ, ਪੂਰੇ ਐਨ ਨਸਾਰੇ ਪਰ ਹੈ ਹੁਣ।
ਕੋਈ ਨਿਸਰ ਗਿਆ, ਕੋਈ ਨਿਸਰਦੇ ਆ।
ਇੱਕ ਇੱਧਰਲੇ ਪਾਸੇ ਨੂੰ ਚਲੇ ਜਾ, ਉੱਧਰ ਨੂੰ ਆਪਣਾ ਜਲੰਧਰ ਵਾਲੀ ਸਾਈਡ ਨੂੰ, ਕਿਸੇ ਦੇ ਕੋਈ ਬੱਲ ਨਹੀਂ ਨਿਕਲੀ ਵੀ ਕੋਈ।
ਹਾਂ, ਉੱਧਰ ਵੀ ਨਿਸਰੇ।
ਉਹ ਬਾਈ ਉੱਧਰ ਦੂਈਆਂ ਐ, ਪੂਸਾ ਹੋ ਗਈ, 110 ਹੋ ਗਈ, ਇੱਕਣਾ ਉੱਧਰ।
ਬਸ ਪਤਾ ਨਹੀਂ ਯਾਰ।
ਲੰਬੀਆਂ, ਲੰਬੇ ਬੀਜ ਵਾਲੇ ਬੀਜਦੇ ਆ।
ਲੰਬੇ ਟਾਈਮ ਵਾਲੀ।
ਆਪਣਾ ਏਰੀਆ ਕਿੱਥੇ ਰਹਿੰਦਾ ਥੋੜਾ ਜਿਹਾ।
ਹਾਂ, ਇਹ ਗੱਲ ਹੈਗੀ ਆ।
ਹੁਣ ਆਪਣੇ ਨਾ ਕਈ ਵਾਰ ਡਰਾਈਵਰ ਮਸ਼ੀਨ
ਆਪਣੇ ਤਾਂ 90% ਦੇ ਉੱਪਰ ਚਲੇ ਗਈ, ਮੈਂ ਕਹਿੰਦਾ ਸਾਰੀ ਨਿਸਰ ਗਈ ਤਕਰੀਬਨ।
ਸਾਰੀ ਹੋਈ, ਰਹਿ ਕਿਹੜੀ ਗਈ?
ਆਪਣੇ ਨਾ ਮਸ਼ੀਨਾਂ ਵਾਲੇ
ਹੈਗੇ ਆ ਇੱਕ ਦੋ ਖੇਤ ਵਿੱਚ।
ਹੈ ਬਾਈ।
ਪਨੀਰੀ ਪਨੂਰੀ ਵਾਲੇ ਹੋਣਗੇ ਕਿਸੇ ਦੇ।
ਕੰਮ ਨਿਬੇੜ ਕੇ ਜਿੱਥੇ ਕਹਿੰਦੇ ਹੁੰਦੇ ਨੇ ਅੰਮ੍ਰਿਤਸਰ ਵੀ ਨਹੀਂ ਚੱਲੀਏ, ਹੁਣ ਉੱਧਰ ਵਢਾਈ ਪੈਂਦੀ ਹੋਣੀ ਹੈ।
ਹਾਂ, ਇਹ ਵੀ ਹੁੰਦੀ ਹੈ ਥੋੜੀ ਗੱਲ ਥੋੜਾ।
ਹੂੰ।
ਆਪਣਾ ਵੀ ਆਈ ਆ ਅਗੇਤਾ ਥੋੜਾ ਜਿਹਾ।
ਆਹ ਰਸਤਾ ਤਾਂ ਜਦ ਮੀਂਹ ਪੈ ਕੇ ਖਰਾਬ ਹੋ ਜਾਂਦਾ, ਉੱਧਰ ਤਾਂ ਜਾ ਹੀ ਨਹੀਂ ਹੁੰਦਾ ਹੈਗਾ।
ਹੁਣ ਵੀ ਖਰਾਬ ਹੈ ਇਹ।
ਵਿੱਚ ਵਾਲਾ ਕੱਚਾ ਜਿਹਾ ਹਨਾ।
ਹੁਣ ਵੀ ਬਹੁਤ ਖਰਾਬ ਰਿਹਾ, ਟੋਏ ਜਿਹੇ ਬਹੁਤ ਹੋ ਗਏ ਇਹਨੂੰ।
ਸਾਈਡ। ਹਾਂ, ਫਿਰ ਬਰਸਾਤ ਵਿੱਚ ਤਾਂ ਹੁੰਦਾ ਹੀ ਇੱਕ ਵਾਰ ਖਰਾਬ।
ਹਾਂ,
ਚੱਲਦਾ ਬਹੁਤ ਆ।
ਜਦ ਦੇਖਿਆ ਬਰਸਾਤ ਜੀ ਹਟ ਗਈ, ਇੱਕ ਵਾਰ ਟਰੈਕਟਰ ਲਾ ਕੇ ਆਪਾਂ ਕਰ ਲੈਣਾ ਦੁਬਾਰਾ।
ਨਾ ਨਾ ਕਰਨਾ ਏ ਅੱਜ ਦਿਨ ਬਸ ਇਹਦੀ ਵਢਾਈ ਸ਼ੁਰੂ ਹੋ ਗਈ ਜੀਰੀ ਦੀ, ਉਦੋਂ ਵਾਹੁਣਾ ਇਹ ਵਾਹ ਕੇ ਚੰਗੀ ਤਰ੍ਹਾਂ ਹੈ ਨਾ, ਸੁਹਾਗਾ ਸੁਗਾ ਮਾਰ ਦੂੰਗੇ।
ਹਾਂ, ਆਪਣਾ ਗੰਨੇ ਦਾ ਵੀ ਹੋ ਜਾਣਾ ਸ਼ੁਰੂ ਪਿੱਛੇ। ਹਾਂ, ਆਹ ਕਹਾਣੀ ਆ ਭਾਈ, ਜਿਹੜਾ ਪੈਣਾ ਇਹਨੇ ਆਪਣੇ ਹਿਸਾਬ ਦਾ ਨਾ ਸਾਡੇ ਕਿਸੇ ਤੇ ਹਟਣਾ ਇਹਨੇ, ਸਾਡੇ ਕਿਸੇ ਤੇ ਪੈਂਦਾ ਤਾਂ ਭਲਾ ਹੈ ਨਹੀਂ
ਹੈ ਪੂਰੀ ਜ਼ੋਰ ਪੈ ਰਿਹਾ ਏ।
ਪੂਰਾ। ਹਾਂ,
ਇਹ ਤਾਂ ਬਹਿ ਕੇ ਦੇਖ ਸਕਦੇ ਹਾਂ ਅਸੀਂ।
ਹਾਂ, ਬੈਠ ਕੇ ਦੇਖਿਆ ਵਿਹਲੇ ਹੋ ਗਏ।
ਹੋਰ ਕੀ, ਬੈਠ ਕੇ ਦੇਖੋ ਆਰਾਮ ਨਾਲ, ਹਵਾ ਵੀ ਠੰਡੀ ਠਾਰ ਜੀ ਹੋ ਗਈ।
ਗਰਮੀ ਦਾ ਜਮੀ ਨਾ।
ਹੂੰ।
ਅੱਛਾ, ਹੁਣ ਮੌਸਮ ਦੇ ਫਰਕ ਪੈ ਜਾਣਾ।
ਪੈ ਗਿਆ 2-3 ਦਿਨ ਤੇ ਉਦਾਂ ਵੀ ਪਿਆ ਵਾ ਮੌਸਮ 'ਚ ਫਰਕ ਹੈ।
ਹਾਂ, ਠੰਡ ਜੀ ਹੋ ਗਈ ਹੁਣ, ਸਵੇਰ ਸ਼ਾਮ ਦਿਨ ਦੇ ਧੁੱਪ ਰਹਿ ਗਈ ਬਸ।
ਹਾਂ, ਹੁਣ ਉਹ ਅਸੀਂ ਮੈਂ ਉੱਪਰਲੇ ਉਹਦੇ ਵਿੱਚ ਪੈਂਦਾ ਹੁੰਦਾ, ਤਰੇਲ ਜੀ ਤੀ ਸਵੇਰੇ ਉਹਦੇ ਤੇ ਕੱਪੜਿਆਂ ਦੇ ਉੱਪਰ ਮਾਂ ਵੀ ਉੱਥੇ ਚਿਪਕਾ ਜਾ ਤਰੇਲ ਹੈਗੀ ਤੀ।
ਦਿਨ ਦੋ ਹੀ ਰਹਿ ਗਏ ਬਸ ਅੱਜ। ਹੈਗੀ ਆ।
ਨਾਲੇ ਦਿਨਾਂ ਦਾ ਹੀ ਫਰਕ ਪੈ ਜਾਣਾ, 22 ਤਰੀਕ ਨੂੰ ਕਹਿੰਦੇ ਹੁੰਦੇ ਵੀ ਦਿਨ ਬਰਾਬਰ ਹੋ ਜਾਂਦੇ ਆ, ਦਿਨ ਰਾਤ।
ਦਿਨ ਬਰਾਬਰ ਇਹਦੇ ਚ ਐ 22 ਨੂੰ ਹੋਣੇ ਕਿ ਦਸੰਬਰ ਦੀ 22 ਨੂੰ ਹੁੰਦੇ ਆ?
ਐ ਨੂੰ ਹੁੰਦੇ ਆ ਜੀ, ਦਸੰਬਰ ਦੀ ਤਾਂ ਬਹੁਤ ਗਾਂ ਲੰਘ ਗਏ।
ਇਹੀ 22 ਨੂੰ ਹੁੰਦੇ, ਸਤੰਬਰ ਦੀ 22 ਨੂੰ ਹੁੰਦੇ ਜੀ।
ਉਹ ਦਸੰਬਰ ਦੀ 22 ਨੂੰ ਨਾ, ਦਸੰਬਰ ਦੀ 22 ਦਿਮਾਗ 'ਚ ਐਂ ਆਦਾ ਵੀ ਸਾਹਿਬਜ਼ਾਦਿਆਂ ਦੀ ਬਰਸੀ ਹੁੰਦੀ ਹੈ
ਹਾਂ,
ਨਹੀਂ, ਜਿਹੜੇ ਜਨਵਰੀ 'ਚ ਹੁੰਦੇ ਆ ਕੋਈ ਦਿਨ, ਉਹਨੂੰ ਕਹਿੰਦੇ ਹੁੰਦੇ ਵੀ ਫਰਕ ਪੈ ਗਿਆ ਵੀ ਦਿਨ ਬੜੇ ਹੋ ਗਏ, ਰਾਤਾਂ ਹੁਣ ਛੋਟੀਆਂ ਹੋ ਗਈਆਂ।
ਨਾ ਇਸ ਲਈ।
50 ਦਸੰਬਰ ਮੇਲ ਦੀ 22 ਤਰੀਕ ਨੂੰ ਦਿਨ ਬਰਾਬਰ ਹੁੰਦੇ ਆ, ਦਿਨ ਰਾਤ।
ਹਾਂ, ਦਿਨ ਐਂਡ ਨਾਈਟ।
ਹਾਂ,
ਹੂੰ।
ਇੱਕ ਇਹ ਹੁੰਦੇ ਆ, ਇੱਕ ਹੋਰ ਹੁੰਦੀ ਹੈ, ਦੋ ਤਰੀਕਾਂ ਹੁੰਦੀਆਂ।
ਅੱਛਾ।
ਜਦੋਂ ਆਪਾਂ ਮਤਲਬ ਕਿ ਗਰਮੀਆਂ ਵਿੱਚ ਤੋਂ ਸਰਦੀਆਂ ਦੇ ਵਿੱਚ ਜਾਂਦੇ ਆ, ਹਾਂ ਉਦੋਂ, ਤੇ ਇੱਕ ਜਦੋਂ ਆਪਾਂ ਸਰਦੀਆਂ ਵਿੱਚ ਤੇ ਗਰਮੀਆਂ ਵਿੱਚ ਜਾਂਦੇ ਉਦੋਂ ਬਰਾਬਰ।
ਮਾਰਚ ਆਉਣਾ ਏ।
ਜਨਵਰੀ ਹੁੰਦੀ ਹੈ 20 ਤੇ ਬਾਅਦ ਕੋਈ ਤਰੀਕ ਉਹ ਹਾਂ।
ਅੱਛਾ,
ਹੁਣ ਨਾਲੇ ਆ ਜਿੰਨੇ ਇੰਨੇ ਬੁਖਾਰ ਚੜ੍ਹਦੇ ਆ, ਬੋਏ ਚੱਲੀ, ਇਹ ਸਭ ਮੌਸਮ ਬਦਲਣ ਦੀ ਕਰਕੇ ਨੇ।
ਹਾਂ, ਇਹ ਤਾਂ ਹੈ ਹੀ ਹੈ ਗੱਲ, ਇਹ ਹਵਾ ਦੀ ਤਾਂ
ਜਾਂ ਮੌਸਮ ਚੇਂਜ ਹੁੰਦੀ ਹੈ ਨਾ।
ਮੌਸਮ ਚੇਂਜ ਹੁੰਦਾ।
ਉਹ ਬਿਮਾਰੀਆਂ ਆਪਾਂ ਨੇ ਆਪੇ ਸਹੇੜ ਲਈਆਂ ਬਸ, ਆਪਾਂ ਕੁਝ ਨਹੀਂ।
ਇਹ ਤਾਂ ਹੈ।
ਪਹਿਲਾਂ ਪਹਿਲਾਂ ਲੋਕਾਂ ਨੂੰ ਨਹੀਂ ਤੇ ਚੜ੍ਹਦੇ ਬੁਖਾਰ, ਉਹ ਆਪਣੇ ਸਰੀਰ ਦੀ ਗਰਮੀ ਗੁਰਮੀ ਸਵਰਗ ਕੱਢ ਦਿੰਦੇ ਤੇ ਬਾਈ, ਹਨਾ, ਸਾਰੇ ਹੀ ਕੰਮਕਾਰ ਵਾਲੇ ਤੇ ਜਦ।
ਹਾਂ। ਹੂੰ।
ਹੁਣ ਮਸ਼ੀਨਰੀ ਯੁੱਗ ਆ ਗਿਆ, ਦਿਮਾਗੀ ਕੰਮ ਹੋ ਗਏ, ਦਿਮਾਗ ਬਥੇਰੇ ਤੇਜ਼ ਹੋ ਗਏ, ਸਰੀਰ ਬਿਮਾਰ ਹੋ ਗਏ। ਇਹ ਕਹਾਣੀ ਆ ਭਾਈ।
ਪਾਣੀ ਦੇਖ ਲਾ ਪੂਰਾ ਤੇਜ਼ ਆ ਪਾਣੀ।
ਹਾਂ ਹਾਂ,
ਪਾਣੀ ਲੱਗ ਗਿਆ ਇੱਧਰ ਚੱਲਣ ਹੁਣ।
ਗਲੀ ਵਿੱਚ ਨੂੰ ਵੀ ਆਉਣ ਲੱਗਾ, ਇੱਧਰ ਤਾਂ ਮੀਂਹ ਆ।
ਸਾਰਾ ਆ ਕੇ ਵਿਹੜੇ ਤੇ ਆ ਗਏ।
ਸਹੀ।
ਇੱਧਰ ਦਾ
ਇਹ ਮੈਂ ਉਹਨੂੰ ਜਦ ਕਿਹਾ ਵੀ ਤਾਂ
ਹਾਂ ਉਰੇ।
ਤੇ ਖਰਾਬ ਹੋ ਗਿਆ।
ਜਦੋਂ ਉਹ ਲੱਗਿਆ ਤਾਂ ਲਾਉਣ, ਮਹਾ ਇਹਨੂੰ ਐਂ ਕਰਕੇ ਤਿਰਛੀ ਕੱਢੀ, ਉਹਨੇ ਥੱਲੇ ਦੇ ਕੱਢ ਕੇ ਸਾਨੂੰ ਉੱਪਰ ਨੂੰ ਕੱਢਤੀ।
ਹਾਂ। ਖਰਾਬ ਹੈ।
ਖਰਾਬ ਹੈ ਉਹਦਾ।
ਅਰੇ ਆਪਣੇ ਨੇੜੇ ਤੇ ਕੋਈ ਦੂਰ ਤੇ ਦੇਖਦਾ, ਕੁਛ ਨਹੀਂ ਦੇਖਦਾ ਹੈਗਾ।
ਤੇਰਾ ਵੀ ਵਧੀਆ ਪਾਣੀ ਪਰ ਤੇਰਾ ਪਾਣੀ ਵੀ ਆ ਗਿਆ।
ਹੈਂ, ਹਾਂ, ਉੱਧਰ ਤੇ ਆ ਗਿਆ ਪਰਲੇ 'ਚ ਪਾਣੀ ਮੇਰਾ ਵੀ। ਚੱਲ ਮੇਰਾ ਵੀ ਕਾਫੀ ਏਰੀਆ ਦਾ ਪਾਣੀ ਹੈ ਮੇਰਾ ਵੀ, ਇਹਦਾ ਚੱਲ ਪੈਣਾ ਆ ਤਾਂ ਉਹ ਹਵਾ ਵੱਜਦੀ ਉਹ ਪਰਲੇ ਪਾਸੇ, ਧੱਕ ਮਾਰਦਾ ਉਹਨੂੰ ਇੱਧਰ ਨੂੰ ਪਾਣੀ ਆਉਂਦਾ।
ਵਿਹੜੇ ਦਾ ਹੈ। ਨਾ ਹੁਣ ਵਧੀਆ ਪਾਣੀ ਆ। ਪਾਣੀ ਖਾਲ ਚ ਵੀ ਆ ਰਿਹਾ ਨਾ।
ਉਹ ਪਰਲੇ ਪਾਸੇ ਨਾਲੇ 'ਚ ਪਾਣੀ ਆ ਰਿਹਾ ਜਿਹੜਾ, ਉਹਦਾ ਮਾਰਦਾ ਫਰਕ ਮਾਰਦਾ।
ਨਾਲਾ ਫਲ ਗਿਆ ਭਾਈ।
ਅਸਾਂ ਛੂਗਾ ਦਿਖਾਉਂਗੇ, ਸਾਰੀ ਸੜਕ ਬਣੀ ਚੱਲੂਗਾ।
ਉਛਲੂਗਾ ਜਾਂ ਫਲਿਆ।
ਬਸ ਰਹਿਣ ਦੇ ਨਾ।
ਲਓ ਜੀ, ਭਈਏ ਆਏ ਵੇ ਤੇ ਅੱਜ ਗੰਨਾ ਬੰਨ੍ਹਣ। ਉਹ ਟੈਂਕੀ ਵਾਲਾ ਖੇਤ ਹੈ ਜੀ ਆਪਣਾ, ਜਿਹੜੀ ਮਾਲਾਂ ਵਾਲੀ ਟੈਂਕੀ ਆ, ਉਹਦੇ ਕੋਲ ਆਪਣਾ ਗੰਨਾ। ਉਹ ਪਰਲੇ ਪਾਸੇ ਪਪੂਲਰ ਲਾਏ ਵੇ ਆ ਗੰਨੇ ਵਿੱਚ, ਇਹਦੇ ਵਿੱਚ ਪਪੂਲਰ ਲਾਏ ਨਹੀਂ ਤੇ ਹੈਗੇ। ਇੱਧਰਲੇ ਪਾਸੇ ਜਿਹੜਾ ਬੰਨ੍ਹ ਕੰਨੀ ਖੇਤ ਹੈ, ਇਹਦੇ ਵਿੱਚ ਹੀ ਪਪੂਲਰ ਲਾਏ ਵੇ ਗੰਨੇ 'ਚ। ਆਹ ਗੰਨਾ ਬੀਜਿਆ ਉਹਦਾ ਬੈੱਡਾਂ ਵਾਲਾ ਜੀ। ਅੱਜ ਭਈਏ ਬੰਨ੍ਹਣ ਆਏ ਵੇ ਆ ਗੰਨਾ, ਇਹਨੂੰ ਡਬਲ ਕਰਾਤਾ ਅੱਜ। ਲਓ ਜੀ, ਡਬਲ ਕਰਾਏ ਤੇ ਪਾਰ ਸਾਰ ਦਿਖਣ ਲੱਗ ਜਾਂਦਾ। ਹੁਣ ਜੇ ਇਹਦੇ ਪਰ ਸਪਰੇਅ ਕਰਨ ਦੀ ਲੋੜ ਪੈ ਗਈ ਤਾਂ ਉਹ ਵੀ ਸੌਖੀ ਹੋ ਜੂਗੀ ਜੀ। ਖਾਲਾਂ 'ਚ ਮਾੜਾ ਮੋਟਾ ਕੱਖ ਕੰਡਾ ਹੋ ਗਿਆ, ਇਹਦੀ ਵੀ ਸਪਰੇਅ ਮਾਰਾਂਗੇ। ਤੇ ਬਾਕੀ ਜੇ ਉੱਪਰ ਘੋੜੇ ਘੂੜੇ ਦੀ ਕਾਹੇ ਦੀ ਸਪਰੇਅ ਕਰਨੀ ਪੈ ਗਈ ਤਾਂ ਉਹ ਵੀ ਕਰ ਦੂੰਗੇ ਫਿਰ। ਤੇ ਬਾਕੀ ਭਈਏ ਲੱਗੇ ਵੇ ਗੰਨਾ ਬੰਨ੍ਹਣ, ਉਹਨਾਂ ਨਾਲ ਵੀ ਮਿਲਾਉਂਗੇ। ਕੰਮ ਗੇੜ ਜੇ ਵਿੱਚੇ ਹੋ ਗਿਆ। ਲਓ ਜੀ, ਉਰੇ ਤੱਕ ਬੰਨ੍ਹ ਹੋ ਗਿਆ ਸਾਰਾ ਹੀ। ਚਾਰ ਚਾਰ ਸਿਆੜ ਇਕੱਠੇ ਕਰਤੇ, ਪਹਿਲਾਂ ਦੋ ਸਿਆੜ ਇਕੱਠੇ ਕਰੇ ਵੇ ਤੇ, ਹੁਣ ਚਾਰ ਸਿਆੜ ਇਕੱਠੇ ਕਰਤੇ ਜੀ। ਸੂਰ ਸਾਰ ਤੋਂ ਹੀ ਫਾਇਦਾ ਹੋ ਜਾਊਗਾ। ਚਾਨਣਾ ਜਿਹਾ ਹੋ ਗਿਆ ਵਿੱਚ। ਦੂਰ ਤੱਕ ਬੰਨ੍ਹ ਹੋ ਗਿਆ, ਗਾਹਾਂ ਬੰਦੇ ਬੰਨ੍ਹਣ ਲੱਗੇ ਵੇ ਆ। ਚਲੋ, ਜਦ ਬੰਦੇ ਬੰਨ੍ਹ ਕੇ ਆਉਂਗੇ, ਉਹਨਾਂ ਨਾਲ ਮਿਲਾਉਂਗੇ ਤੁਹਾਨੂੰ। ਉਹ ਚੱਲਦਾ ਜੀ ਆਪਣਾ ਰੋਡ, ਜਿਹੜਾ ਰੋਪੜ ਤੋਂ ਬੇਲੇ ਨੂੰ ਜਾਂਦਾ। ਇਹ ਆ ਗਏ ਜੀ ਆਪਣੇ ਪਪੂਲਰ। ਅਜੇ ਦੂਆ ਸਾਲ ਲੱਗਿਆ ਇਹਨਾਂ ਨੂੰ, ਗੰਨੇ ਦੇ ਵਿੱਚ ਬੀਜੇ ਲਾਏ ਤੇ। ਹੁਣ ਦੇਖੋ ਕਿਹੋ ਜਿਹੇ ਹੋ ਗਏ ਜੀ। ਆਹ ਦੇਖੋ, ਪਪੂਲਰ ਵਧੀਆ ਖੜੇ ਆਪਣੇ ਹਾਲ ਦੀ ਘੜੀ। 1.5 ਸਾਲ ਦੇ ਹੋ ਗਏ ਮੰਨ ਲਓ ਇਹ। 109 ਨੰਬਰ ਬੀਜ ਹੈ। ਯਾਨੀ ਗੰਨੇ ਦੇ ਵਿੱਚ ਪਪੂਲਰ ਬਹੁਤ ਵਧੀਆ ਚੱਲਦਾ ਜੀ, ਕਿ ਉਹਦੀਆਂ ਜੜ੍ਹਾਂ ਜੁੜਾਂ ਵੱਢ ਨਹੀਂ ਹੁੰਦੀਆਂ ਜਦੋਂ ਵਾਹ ਵਹੀਆ ਕਰਦੇ ਆ, ਵਾਹੁਣ ਦੀ ਲੋੜ ਨਹੀਂ ਪੈਂਦੀ। ਬਾਕੀ ਐਤਕੀਂ ਗੰਨਾ ਦੇਖਾਂਗੇ, ਜੇ ਗੇਤਾ ਪੱਟ ਹੋ ਗਿਆ ਤਾਂ ਵਿੱਚ ਕਣਕ ਬੀਜ ਦੂੰਗੇ, ਨਹੀਂ ਫਿਰ ਤੀਏ ਸਾਲ ਨੂੰ ਦੇਖੂੰਗੇ, ਜੇ ਫੁੱਟਦਾ ਹੋਇਆ ਫਿਰ ਤੀਏ ਸਾਲ ਨੂੰ ਵੀ ਰੱਖ ਲੂੰਗੇ। ਜਾਣੀ ਖੇਤਾਂ ਦੀ ਵਾਹੀ ਨਾ ਨਾ ਹੋਵੇ, ਫਿਰ ਬੂਟਾ ਵਧੀਆ ਚੱਲਦਾ ਜੀ। ਲਓ ਜੀ, ਬਾਕੀ ਫਿਰ ਮਿਲਾਉਂਦੇ ਆ ਭਈਆਂ ਨੂੰ, ਇੱਕ ਵਾਰ ਬਾਹਰ ਆ ਜਾਣ ਬੰਨ੍ਹ ਕੇ। ਉਹ ਪਰਲੇ ਸਿਰੇ ਬੰਨ੍ਹਣ ਗਏ ਵੇ ਆ। ਵਿੱਚ ਮੀਂਹ ਪੈ ਗਿਆ ਸਵੇਰੋਂ, ਵਿੱਚ ਪਾਣੀ ਖੜਾ ਮਾੜਾ ਮਾੜਾ। ਚੱਲ ਨਰਮ ਨਰਮ ਬੰਨ੍ਹ ਹੋ ਗਏ ਜੀ ਹੁਣ। ਹਾਂ, ਬੰਨ੍ਹ ਹੋ ਗਿਆ?
ਬੰਨ੍ਹ ਹੋ ਗਿਆ ਹੁਣ।
ਮੀਂਹ ਦੇ ਬਾਅਦ ਗਰਮੀ ਜ਼ਿਆਦਾ ਹੋ ਗਿਆ।
ਮੀਂਹ ਤੋਂ ਵੱਟ ਕੱਢ ਛੱਡਿਆ ਹੋਣਾ।
ਹੈਂ? ਦੇਖਦਾ ਗਰਮੀ ਕਿਵੇਂ ਆਈ ਹੈ?
ਗਰਮੀ ਨੇ ਵੱਟ ਕੱਢ ਛੱਡਿਆ ਹੋਣਾ।
ਹੁਣ ਸਾਰੇ ਬੰਨ੍ਹ ਹੋ ਗਿਆ, ਬਸ ਆ ਗਿਆ ਸਾਰੇ ਇੱਧਰ ਤੇ। ਬਸ ਠੀਕ ਹੈ।
ਤੂੰ ਬਾਹਰ ਆ ਗਿਆ, ਉਹ ਹਾਲੇ ਵਿੱਚ ਨੂੰ ਵੜੀ ਜਾਂਦੇ ਆ।
ਨਹੀਂ, ਬਸ ਆਹੀ ਹੈਗੇ ਬਸ।
ਆ ਜਾ, ਆ ਜਾ। ਆ ਜਾ ਲੰਬੂ, ਆ ਜਾ, ਲੈ ਲੈ ਹਵਾ।
ਮੋਬਾਈਲ ਕਾ।
ਹੋਰ ਲੰਬੜਦਾਰ, ਕਿੰਨਾ ਕੰਮ ਰਹਿ ਗਿਆ ਹਲੇ?
बस दो तीन दिहाड़ी का है।
ਅੱਛਾ, ਯਾਨੀ ਕਿਸੇ ਦਾ ਡਬਲ, ਕਿਸੇ ਦਾ ਤਿੰਨ ਵਾਰ ਵੀ ਬੰਨ੍ਹ ਹੋ ਗਿਆ ਹੈ।
तीन बार किसी नहीं हुआ।
ਮਲਕੀਤ ਦਾ ਹੋਇਆ ਨਹੀਂ?
खाली उनका नहीं हुआ, मलकीत का हुआ।
हैं? तो हुआ नहीं?
वो तीन बार मलकीत का हुआ।
ਹਾਂ, ਹਾਂ।
पम्मा का नहीं हुआ?
ਪੰਮੇ ਦਾ ਵੀ ਹੋ ਗਿਆ, ਮਲਕੀਤ ਦਾ ਵੀ ਹੋ ਗਿਆ।
नहीं हुआ?
ਅਜੇ ਕਿਆ ਪਤਾ ਮੈਂ ਵੀ ਤਿੰਨ ਵਾਰ ਕਰਾਉਣੀ ਹੋਵੇ, ਤੀਹ ਵਾਰ ਉਹ।
तब क्या? अरे जो होता हो बोलो, हुआ।
ਉਹ ਵੀ ਆ ਗਏ ਸਾਰੇ ਬੰਦੇ ਬਾਹਰ। ਲੈ ਲਓ ਹਵਾ ਮਾੜੀ ਮੋਟੀ ਹੁਣ। ਨਿਬੜ ਗਿਆ ਹੈ?
हाँ, नहीं।
ਚੱਲ ਵਧੀਆ। ਯਾਨੀ ਪਾਣੀ ਪੂਣੀ ਤਾਂ ਨਹੀਂ ਖੜਿਆ ਬਹੁਤਾ ਮੀਂਹ ਕਰਕੇ ਹਲੇ? ਇਹ ਥੋੜ੍ਹੀ ਜਿਹੀ ਜ਼ਮੀਨ ਰੇਤੇ ਵਾਲੀ ਆ ਜਾਂਦੀ ਹੈ।
आई कहीं।
ਹਾਂ, ਇਹ ਰੇਤੇ ਕਰਕੇ ਪਾਣੀ ਨਹੀਂ ਖੜਦਾ ਹੈਗਾ ਉਰੇ। ਗੰਨਾ ਠੀਕ ਹੈ?
हाँ, गन्ना ठीक है।
ਚਲੋ ਵਧੀਆ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਫੇਰ ਇਕੱਠੇ ਹੋ ਗਏ।
ਮੌਸਮ ਠੰਡਾ।
ਮੌਸਮ ਠੰਡਾ ਹੈ, ਹਵਾ ਚੱਲਦੀ ਹੈ। ਤੇ ਅੱਜ ਇੱਕ ਵੀਰ ਦਾ ਫੋਨ ਵੀ ਆਇਆ ਤਾ, ਹਰਮੀਤ ਲੰਬੜਦਾਰ ਮੋਹਾਲੀ ਤੋਂ। ਵੀਰ ਦਾ ਬਹੁਤ ਬਹੁਤ ਧੰਨਵਾਦ, ਹਰਮੀਤ ਲੰਬੜਦਾਰ ਮੋਹਾਲੀ।
ਵਧੀਆ ਬਾਈ, ਬਾਈ ਦੇਖਦੇ ਆ ਨਾ ਸਾਰੇ ਵੀਡੀਓ। ਧੰਨਵਾਦ ਆ ਬਾਈ ਸਾਰਿਆਂ ਦਾ।
ਔਰ ਇੱਕ ਕਿਆ ਨਾਮ ਵੀਰ ਦਾ, ਉਹਨੇ ਵੀ ਗੱਡੀਆਂ ਲਿੱਤੀਆਂ, ਮੈਂ ਨਾਮ ਭੁੱਲ ਗਿਆ।
ਅੱਛਾ, ਮਨਿੰਦਰ ਵੀਰ ਆਸਟ੍ਰੇਲੀਆ।
ਹਾਂ, ਮਨਿੰਦਰ ਵੀਰ ਆਸਟ੍ਰੇਲੀਆ, ਉਹਨੇ ਦੋ ਗੱਡੀਆਂ ਲਿੱਤੀਆਂ ਬਾਹਰ, ਉਹਦੀ ਵੀ ਪਾਰਟੀ ਕਰਕੇ ਹਟੇ ਆ ਹੁਣ। ਵੀਰ ਨੂੰ ਬਹੁਤ ਬਹੁਤ ਵਧਾਈਆਂ। ਹੋਰ ਮਾਸੜ?
ਵਧੀਆ।
ਹਾਂ, ਕਿਵੇਂ ਰਿਹਾ ਮੀਂਹ ਅੱਜ?
ਸਤਿ ਸ੍ਰੀ ਅਕਾਲ ਜੀ। ਮੀਂਹ ਤਾਂ ਭਾਈ ਸਾਡੇ ਬਹੁਤ ਪੈ ਲਿਆ, ਅਸੀਂ ਤਾਂ ਹੁਣ ਰੋਕਿਆ ਵਾ ਮੀਂਹ।
ਅੱਛਾ।
ਬਾਕੀ ਭਾਈ ਜੇ ਮੀਂਹ ਚੈੱਕ ਕਰਨਾ ਤਾਂ ਤੁਸੀਂ ਮਾਸੜ ਦਾ ਲਾਈਵ ਦੇਖ ਸਕਦੇ ਆ।
ਪੈ ਲਿਆ ਸਾਡੇ। ਹਾਂ, ਲਾਈਵ ਦੇਖ ਸਕਦੇ ਆ।
ਹਾਂ।
ਵੀ ਸਿੱਧਾ ਚੱਲਦਾ ਤਾ ਪ੍ਰਸਾਰਣ ਫਾਰਮ ਵਿੱਚ ਤੇ।
ਹਾਂ।
ਜਲੰਧਰ ਵਾਲਾ ਫਾਰਮ ਉਹ ਨਹੀਂ ਹੈਗਾ।
BT national.
ਹਾਂ, ਵੀ ਫਾਰਮ ਦੇ ਵਿੱਚ ਚਲਾ ਤਾ।
ਹਾਂ।
ਐਨ ਧੰਨ ਧੰਨ ਕਰਾਤੀ, ਅੱਧਾ ਪੌਣਾ ਘੰਟਾ ਜਿਹੜਾ ਪਿਆ।
ਹਾਂ।
ਉਹਤੇ ਬਾਅਦ ਆਲੇ ਦੁਆਲੇ ਬਹੁਤ ਪੈ ਲਿਆ ਆਪਣੇ, ਯਾਨੀ ਬਚਾਓ ਹੈ।
ਮੀਂਹ ਤਾਂ ਠੀਕ ਹੈ ਹੁਣ ਸਭ ਪਾਸੇ ਹੀ, ਸਾਡੇ ਏਰੀਏ 'ਚ
ਆਪਣੇ ਪਾਸੇ ਬਹੁਤ ਇੰਨਾ।
ਸਾਡੇ ਫੇਰ, ਇਹ ਫੇਰ ਇਹਨੂੰ ਦੇਖ ਲਿਆ ਵੀ ਸੁੱਕ ਗਿਆ, ਉਹ ਫੇਰ ਆ ਗਿਆ।
ਮਾਰਦਾ ਲਾਈਟਾਂ ਮਾਰ ਕੇ ਲੱਗਿਆ ਵਾ
ਠੀਕ ਹੈ ਜੀ, ਹੁਣ ਸਾਡੀ ਵੀਡੀਓ ਇੱਥੇ ਤੱਕ ਤੀ।
ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।